ਸਤਿ ਸ਼੍ਰੀ ਅਕਾਲ, ਸਾਡੇ ਪਿਆਰ ਭਰਾ ਨਿੱਘਾ ਸਲੂਟ, ਨਿੱਘਾ ਸਲਾਮ। ਤੁਸੀਂ ਇੰਨਾ ਸਮਾਂ ਸਾਨੂੰ ਗੁਜ਼ਾਰਿਆ ਸਾਡਾ ਕਨਸੈਪਟ ਸਮਝਣ ਨੂੰ। ਲੁਧਿਆਣੇ ਦੇ ਅੰਦਰ ਪਹਿਲੀ ਵਾਰ, ਪੂਰੇ ਲੁਧਿਆਣੇ 'ਚ ਪਹਿਲੀ ਵਾਰ ਇੱਕ ਨਵੇਂ ਐਂਟਰਪ੍ਰੈਨਿਓਰ ਦੀ ਤਰ੍ਹਾਂ ਇੱਕ ਨਵਾਂ ਪ੍ਰੋਡਕਟ ਨੂੰ ਲਾਂਚ ਕੀਤਾ, ਜਿਹਨੂੰ ਅਸੀਂ ਕਹਿੰਦੇ ਹਾਂ one gram gold. one gram gold basically ਹਰ ਪ੍ਰੋਡਕਟ ਦੇ ਗੋਲਡ ਦਾ weight ਨਹੀਂ ਹੈ ਕਿ ਇੱਕ ਇੱਕ ਸੋਨੇ, ਇੱਕ ਕਨਸੈਪਟ ਦੇ ਵਿੱਚ, ਇੱਕ ਮੈਟਲ ਦੇ ਅੰਦਰ ਇੱਕ ਗ੍ਰਾਮ ਗੋਲਡ ਹੈ। one gram gold is a concept. one gram gold concept ਇਸ ਕਰਕੇ ਅਸੀਂ ਲਾਂਚ ਕੀਤਾ ਹੈ ਕਿ ਜਿਹੜਾ ਇਸ ਤੋਂ ਪਹਿਲੇ ਗੋਲਡ ਦੇ weights, ਐਕਚੁਅਲ ਜਿਹੜੇ ਰੀਅਲ ਗੋਲਡ ਹੈ, ਚੌਵੀ ਕੈਰਟ, ਬਾਈ ਕੈਰਟ, ਇਹ ਲੱਖ ਟੱਪ ਚੁੱਕਾ ਹੈ ਤੇ ਨੜਿੰਨਵੇਂ ਪਰਸੈਂਟ ਬੰਦੇ ਦੀ ਅਪਰੋਚ ਤੋਂ ਬਾਹਰ ਹੋ ਚੁੱਕਾ ਹੈ।
ਬਾਹਰ ਹੋ ਗਿਆ, ਬਾਹਰ ਹੋ ਗਿਆ ਬਿਲਕੁਲ ਜੀ।
ਇਹਦੀ ਅਪਰੋਚ ਖਤਮ ਹੋ ਗਈ ਹੈ ਨਾਰਮਲ ਪਬਲਿਕ ਨੂੰ ਲੈ ਕੇ।
ਜਿਹਦੇ ਕੋਲ ਪੁਰਾਣਾ ਸੋਨਾ ਪਿਆ ਉਹ ਤਾਂ ਚੇਂਜ ਕਰ ਲੇਗਾ, ਕਰਾ ਲੇਗਾ। ਜਿਹੜਾ ਬੰਦਾ ਪੰਦਰਾਂ ਹਜ਼ਾਰ ਰੁਪਏ ਕਮਾਉਣ ਵਾਲਾ ਇਨਸਾਨ, ਇੱਕ ਆਮ ਬੰਦਾ ਵੀਹ ਹਜ਼ਾਰ ਕਮਾਉਣ ਵਾਲਾ ਇਨਸਾਨ, ਉਹ ਗੋਲਡ ਨੂੰ ਮਤਲਬ ਦੇਖ ਵੀ ਨਹੀਂ ਸਕਦਾ। ਉਹ ਕਹੂਗਾ, ਯਾਰ ਮੈਂ ਲੈਣਾ ਕਿੱਦਾਂ? ਸੋ ਅਸੀਂ ਜ਼ਰਕ ਉਹ ਬ੍ਰਾਂਡ ਹੈ ਜਿੱਥੇ ਲਗਜ਼ਰੀ ਮੀਟਸ ਅਫੋਰਡੇਬਿਲਿਟੀ। ਅਸੀਂ ਗੋਲਡ ਨੂੰ ਅਫੋਰਡੇਬਲ ਕਰਤਾ ਤੇ ਬਹੁਤ ਹੀ ਟਰਾਂਸਪੇਰੈਂਟ ਵੇ ਦੇ ਨਾਲ ਲੋਕਾਂ ਦੇ ਅੱਗੇ ਲੈ ਕੇ ਆ ਰਹੇ ਹਾਂ। ਅਸੀਂ ਲੁਧਿਆਣੇ ਦੀ ਗੱਲ ਕਰ ਰਹੇ ਹਾਂ, ਬਟ ਮੈਨੂੰ ਪਤਾ ਹੈ ਤੇ ਲੋਕੀ ਜਿਹੜੇ ਸਾਨੂੰ ਦੇਖਣਗੇ, ਸੁਣਨਗੇ, ਹਿੰਦੁਸਤਾਨ 'ਚ ਅਸੀਂ ਪਹਿਲੇ ਹਾਂ ਜਿਹੜੇ ਇਸ ਚੀਜ਼ ਨੂੰ ਇੰਨੇ ਓਪਨਲੀ ਲੈ ਕੇ ਆ ਰਹੇ ਹਾਂ। ਲੋਕੀ ਬਹੁਤ ਸਾਰੀਆਂ ਚੀਜ਼ਾਂ ਕਹਿ ਰਹੇ ਨੇ, ਚਾਰ ਹਜ਼ਾਰ ਦੀ ਮੁੰਦਰੀ 'ਚ ਵੀ ਜੀ ਇੱਕ ਗ੍ਰਾਮ ਹੈ, ਚਾਲੀ ਹਜ਼ਾਰ ਦੇ ਸੈੱਟ 'ਚ ਵੀ ਇੱਕ ਗ੍ਰਾਮ ਹੈ। ਜੇ ਚਾਰ ਹਜ਼ਾਰ ਦੀ ਮੁੰਦਰੀ 'ਚ ਇੱਕ ਗ੍ਰਾਮ ਹੈ, ਦਸ ਹਜ਼ਾਰ ਦਾ ਤਾਂ ਸੋਨਾ ਹੀ ਹੈ, ਤੇ ਉਹ ਚਾਰ ਹਜ਼ਾਰ ਦੀ ਕਿਉਂ ਹੈ? ਬੇਸਿਕਲੀ ਸੁਨਿਆਰੇ ਕਹਿ ਕੇ ਮਨਿਆਰੀ ਵਾਲਾ ਸਮਾਨ ਨਹੀਂ ਵੇਚਦੇ। ਜੇ ਸੁਨਿਆਰੇ ਆ ਤੇ ਸੁਨਿਆਰੇ ਵਾਲੀ ਚੀਜ਼ ਹੀ ਕਰਾਂਗੇ। ਸਾਡੇ ਹਰ ਪ੍ਰੋਡਕਟ ਤੇ, ਇੱਕ ਪ੍ਰੋਡਕਟ ਦਿਓ ਪਲੀਜ਼ ਮੈਨੂੰ, ਹਰ ਇੱਕ ਦੀ ਸਰ, ਹਰ ਇੱਕ ਦੀ। ਨਾਲੇ ਨਾ ਬਹੁਤ ਸੌਖਾ ਹੋ ਜਾਏਗਾ ਕਸਟਮਰ ਨੂੰ ਸਮਝਣ ਲਈ, ਦੇਖਣ ਲਈ, ਕਰਨ ਲਈ। ਗੱਲਾਂ ਤੇ ਨਹੀਂ, ਪ੍ਰੋਪਰ ਅਸੀਂ ਲੀਗਲ ਟਰਮਸ ਤੇ ਉਹਨਾਂ ਨੂੰ ਚੀਜ਼ ਦੇਣੀ ਹੈ।
ਇਸ ਤੋਂ ਬਾਅਦ ਐਜ਼
ਸਾਡਾ ਪ੍ਰੋਡਕਟ ਹੈ ਜੀ, ਮੈਂ ਸ਼ੋਕੇਸਿੰਗ ਕਰ ਰਿਹਾ, ਟੈਗ ਵਾਲਾ ਵੀ ਦਿਖਾਣਾ ਪਲੀਜ਼। ਜਿਹੜੀ ਜੁਐਲਰੀ ਬਾਈ ਕੈਰਟ ਚ ਬਣਦੀ ਸੀ, ਉਹ ਅਸੀਂ ਇੱਕ ਗ੍ਰਾਮ ਚ ਵੀ ਬਣਾ ਰਹੇ ਹਾਂ।
ਹੁਣ ਇਹ ਚ ਗੋਲਡ ਕਿੰਨਾ ਸਰ?
ਸਰ, ਮੈਂ ਟੈਗ ਮੰਗਵਾ ਰਿਹਾ, ਸਾਰਾ ਕੁਝ ਅੱਜ ਆਪਾਂ ਨਾ ਬਿਲਕੁਲ ਇੱਥੇ ਟਰਾਂਸਪੇਰੈਂਟ ਕਰ ਦਿੰਦੇ ਸੀ। ਤਾਂ ਸਾਡੀ ਸ਼ੋਕੇਸਿੰਗ ਦੇਖੋ, ਇਹਨੂੰ ਟੈਂਪਲ ਜੁਐਲਰੀ ਕਹਿੰਦੇ ਆ। ਪੂਰੇ ਹਿੰਦੁਸਤਾਨ 'ਚ ਇਹਦੀ ਮੇਕਿੰਗ ਅਠਾਰਾਂ ਪਰਸੈਂਟ ਦੇ ਨੀਅਰ ਅਬਾਊਟ ਜੁਐਲਰਸ ਲੈ ਰਹੇ ਨੇ ਬੜੇ ਆਰਾਮ ਨਾਲ। ਹੁਣ ਆਪਾਂ ਗੱਲ ਕਰਦੇ ਹਾਂ ਜੀ ਸਾਡੇ ਪ੍ਰੋਡਕਟ ਦੀ। ਪ੍ਰੋਡਕਟ ਤੇ ਸਾਡੀ M R P on product with scanner on product, back side ਤੇ ਪ੍ਰੋਡਕਟ ਦਾ ਐਕਚੁਅਲ weight। ਹੁਣ ਸਾਡਾ ਪ੍ਰੋਡਕਟ ਆਂਦਾ ਜੀ, ਜੇ ਆਪਾਂ ਇੱਕ ਗ੍ਰਾਮ ਕਨਸੈਪਟ ਦੀ ਗੱਲ ਕਰ ਰਹੇ ਹਾਂ, ਬੜੇ ਸਾਰੇ ਲੋਕ ਵੇਚ ਰਹੇ ਨੇ। ਸਾਡਾ ਪ੍ਰੋਡਕਟ ਆਂਦਾ ਲਾਈਫ ਟਾਈਮ ਵਾਰੰਟੀ ਦੇ ਨਾਲ। First of all, life time warranty ਦੇ ਨਾਲ ਇਦਾਂ ਕੋਈ ਨਹੀਂ ਕਰ ਰਿਹਾ। ਲੋਕੀ ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਉਹ ਵੀ ਸਿਰਫ ਚੇਂਜ ਕਰਾਂਗੇ, ਪੈਸੇ ਨਹੀਂ ਦੇਵਾਂਗੇ। ਲਾਈਫ ਟਾਈਮ ਵਾਰੰਟੀ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਲਾਈਫ ਟਾਈਮ ਤੁਸੀਂ ਐਕਸਚੇਂਜ ਕਰਵਾ ਸਕਦੇ ਹੋ। ਪੰਜਾਹ percent minimum cash back for life time.
ਸਾਰੀ ਜ਼ਿੰਦਗੀ ਲਈ ਆਪਾਂ ਇਹਨੂੰ ਕੈਸ਼ ਬੈਕ, ਜੇ ਪੈਸੇ ਚਾਹੀਦੇ ਨੇ ਤੁਸੀਂ ਪੰਜਾਹ ਪਰਸੈਂਟ ਹਿਸਾਬ ਨਾਲ ਮਿਨੀਮਮ। ਲਾਸਟ ਚੀਜ਼, ਇਹਦੇ ਵਿੱਚ ਇੱਕ ਸਰਟਨ ਅਮਾਉਂਟ ਗੋਲਡ ਦੀ ਹੈ। ਜੇ ਅੱਜ ਇਹ ਸੋਲਾਂ ਹਜ਼ਾਰ ਨੌ ਸੌ ਪਚਾਨਵੇਂ ਕਰਿਓ ਭਾਜੀ, ਸਕੈਨ ਕਰਾਂਗੇ, ਸਾਡੇ ਬਿੱਲ ਤੇ ਤਾਂ ਜ਼ਰੂਰ ਆਊਗਾ। ਮੈਂ ਤੁਹਾਨੂੰ ਕੈਲਕੂਲੇਸ਼ਨ ਇਦਾਂ ਵੀ ਦੱਸ ਦਿੰਦਾ ਪਲੀਜ਼।
ਤਕਰੀਬਨ ਅੱਠ ਸੌ ਪੰਜਾਹ ਮਿਲੀ ਗੋਲਡ ਹੈ ਜੀ ਇਹਦੇ ਅੰਦਰ, ਅੱਠ ਸੌ ਪੰਜਾਹ ਮਿਲੀ
ਤਕਰੀਬਨ ਤਕਰੀਬਨ ਬਾਕੀ ਸਾਡੇ ਬਿੱਲ ਤੇ ਪ੍ਰੋਪਰਲੀ ਮੈਂਸ਼ਨਡ ਆਏਗਾ। ਪਚਾਸੀ ਸੌ ਦਾ ਇਹਦੇ ਸੋਨਾ ਹੈ ਤੇ ਪ੍ਰੋਡਕਟ ਦੀ ਕੋਸਟ ਹੈਗੀ ਸਾਰੀ ਸਤਾਰਾਂ ਹਜ਼ਾਰ। ਕਸਟਮਰ ਕਹਿੰਦਾ ਭਾਜੀ ਤੁਸੀਂ ਅੱਜ ਤਾਂ ਮੈਨੂੰ ਕਹਿ ਰਹੇ ਹੋ ਕਿ ਜਦੋਂ ਮੈਂ ਦੋ ਸਾਲ ਬਾਅਦ ਆਉਂਗਾ ਡੇਢ ਲੱਖ ਹੋ ਜਾਊਗਾ, ਤੁਸੀਂ ਗੋਲਡ ਦੀ ਵੈਲਿਊ ਦੇ ਹਿਸਾਬ ਨਾਲ ਕੈਲਕੂਲੇਟ ਕਰਕੇ ਦੇ ਦੋਗੇ। ਜੇ ਘਟ ਗਿਆ ਮਿਨੀਮਮ ਪੰਜਾਹ ਪਰਸੈਂਟ ਤਾਂ ਉਹਦਾ ਸੇਫ ਹੈ, ਉਹਦਾ ਸੇਫ ਕਰਤਾ।
ਮਿਨੀਮਮ ਪੰਜਾਹ ਦੇਣਾ ਹੀ ਦੇਣਾ ਅਸੀਂ।
ਹੁਣ ਇਹ ਜਿਸ ਦਿਨ ਦੋ ਲੱਖ ਰੁਪਏ ਦਾ ਹੋ ਗਿਆ ਆ, ਤੁਹਾਡੀ ਪਚਾਸੀ ਸੌ ਅਮਾਉਂਟ ਡਬਲ ਹੋ ਗਈ, ਸਤਾਰਾਂ ਹਜ਼ਾਰ ਰੁਪਏ ਦਾ ਇਹ 'ਚ ਵੈਲਿਊ ਹੋ ਗਈ ਤੁਹਾਡੀ।
ਤੇ ਸਰ, ਇਹਨੂੰ ਪਾਲਿਸ਼ ਵਗੈਰਾ ਦੀ ਲੋੜ ਪੈਂਦੀ ਹੈ ਕਿੱਦਾਂ ਕਿ?
ਸਰ ਲਾਈਫ ਟਾਈਮ ਵਾਰੰਟੀ ਦੇਤੀ ਨਾ, ਜਿੱਥੇ ਦਿੱਕਤ ਆਈ ਹੈ ਉਹ ਬਿੱਲ ਤੇ ਹੈ ਸਾਡੇ, ਸਾਡੀਆਂ ਗੱਲਾਂ 'ਚ ਨਹੀਂ ਹੈ। ਐਕਸਪਲੇਨ ਕਰੋ ਜੀ।
ਗੋਲਡ ਜਦੋਂ ਅਸੀਂ ਬਾਈ ਕੈਰਟ ਗੋਲਡ ਜਾਂ ਅਠਾਰਾਂ ਕੈਰਟ ਗੋਲਡ ਪਾਉਂਦੇ ਆ, ਉਹਦੇ 'ਚ ਵੀ ਕਾਟ ਹੁੰਦੀ ਹੈ, ਹੁੰਦੀ ਹੈ। ਚੌਵੀ ਕੈਰਟ ਗੋਲਡ ਅਸੀਂ ਐਕਚੁਅਲ ਗੋਲਡ ਨੂੰ ਕਹਿੰਦੇ ਆ, ਬਾਈ ਕੈਰਟ ਹੁੰਦਾ ਆਰਨਾਮੈਂਟ, ਅਠਾਰਾਂ ਕੈਰਟ ਹੁੰਦਾ ਕਿ ਅਸੀਂ ਬਹੁਤ ਹੋਰ ਡਿਜ਼ਾਈਨਰ ਆਰਨਾਮੈਂਟ ਬਣਾਉਣਾ, ਉਹ 'ਚ ਛੇ ਕੈਰਟ ਦੀ ਕਾਟ ਬਣਦੀ ਹੈ, ਤਾਂ ਹੀ ਉਹਦਾ ਰੇਟ ਉਸ ਤਰੀਕੇ ਨਾਲ ਆਉਂਦਾ, ਰਾਈਟ? ਜਦੋਂ ਤੁਸੀਂ ਪਾਲਿਸ਼ ਵਗੈਰਾ ਦੀ ਤੁਹਾਨੂੰ ਲੋੜ ਪੈਗੀ ਕਰੇਗੀ।
ਪਾਲਿਸ਼ ਵਗੈਰਾ ਲੋ,
ਜਦੋਂ ਅਸੀਂ ਕੋਈ ਪ੍ਰੋਡਕਟ ਪਾਉਂਦੇ ਆ, ਇਹ ਤਾਂ ਹੈ ਨਹੀਂ ਪਾ ਕੇ ਅਸੀਂ ਇੱਦਾਂ ਹੱਥ ਨੂੰ ਰੱਖ ਦੇਣਾ, ਉਹਨੂੰ ਰਗੜਾਂਗੇ ਵੀ, ਸਾਬਣ ਵੀ ਲੱਗੇਗਾ, ਉਹਦੇ ਤੇ ਪਰਫਿਊਮ ਵੀ ਵੱਜੇਗਾ, ਉੱਤੇ ਕਿਸੇ ਤਰੀਕੇ ਦਾ ਬੈਕਟੀਰੀਆ ਵੀ ਲੱਗੇਗਾ, ਕੁਝ ਵੀ ਹੋਏਗਾ, ਉਹਦਾ ਹਲਕਾ ਜਿਹਾ ਝੜਨਾ ਮਾਮੂਲੀ ਮਾਮੂਲੀ ਚੀਜ਼ ਹੈ।
ਸਭ ਕੁਝ ਕਰਾਂਗੇ, ਸਭ ਕੁਝ ਕਰਾਂਗੇ, ਮਾਮੂਲੀ, ਬਿਲਕੁਲ ਠੀਕ ਹੈ
ਪਿਓਰ ਗੋਲਡ ਦੀ ਵੀ ਹੁੰਦੀ ਹੈ। ਜਿਹੜੇ ਜਿਹੜੇ ਮੇਰੀ ਗੱਲਾਂ ਸੁਣ ਰਹੇ ਨੇ, ਆਪਣੇ ਘਰ ਵੀ ਗੋਲਡ ਖੋਲ ਕੇ ਦੇਖਿਓ, ਜਿਸ ਦਿਨ ਲੈਣ ਗਏ ਸੀ ਤੇ ਅੱਜ ਉਹਦੇ 'ਚ ਵੀ ਫਰਕ ਆਇਆ ਹੋਏਗਾ।
ਸਰ। ਇਹ ਬਹੁਤ ਸਪਸ਼ਟ ਹੈ, ਕਸਟਮਰ ਸਮਝੇਗਾ,
ਤੇ ਦੂਜੇ ਪੀਸ ਸਮਝ ਕੇ ਚੱਲੋ ਨਾ, ਜਿਹੜੀ ਚੀਜ਼ ਤੁਸੀਂ ਚਾਰ ਲੱਖ ਰੁਪਏ ਦੀ ਲੈਣ ਚੱਲਿਓ, ਸੇਮ ਉਹ ਚੀਜ਼ ਨੂੰ ਅਸੀਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ, ਫਿਰ ਤੁਹਾਨੂੰ ਪੰਜਾਹ ਪਰਸੈਂਟ ਦੀ ਵਾਪਸੀ ਨਾਲ ਕਰਾ ਰਹੇ ਹਾਂ। ਉਹਦੇ ਅੰਦਰ ਮੈਟਲ ਹੀ ਹੈ। ਜਦੋਂ ਤੁਸੀਂ ਉਹਨੂੰ ਰੈਗੂਲਰ ਯੂਜ਼ ਕਰੋਗੇ, ਹਲਕਾ ਫੁਲਕਾ ਉਹਦੇ ਉੱਤੇ ਸਪੌਟ ਆਉਣ ਦੇ ਚਾਂਸਸ ਹੈਗੇ, ਨਿੰਨਿਆਨਵੇਂ ਪਰਸੈਂਟ ਉਹ ਨਹੀਂ ਆਣਗੇ।
ਨਹੀਂ ਆਣਗੇ।
ਇੱਕ ਪਰਸੈਂਟ ਅਗਰ ਆ ਵੀ ਜਾਂਦੇ ਤਾਂ ਲਾਈਫ ਟਾਈਮ ਸਾਡੀ ਵਾਰੰਟੀ ਹੈ ਕਿ ਉਹ ਸਾਡਾ ਪ੍ਰੋਡਕਟ ਹੈ, ਉਹਨੂੰ ਅਸੀਂ ਪੂਰਾ ਰੀਫਿਨਿਸ਼ ਕਰਾ ਕੇ ਲਾਈਫ ਟਾਈਮ ਅਸੀਂ ਤੁਹਾਨੂੰ ਦੇਣਾ।
ਤੇ ਮੈਂ ਕਸਟਮਰਸ ਨੂੰ ਦੱਸਣਾ ਚਾਹਾਂਗਾ, ਇਹ ਵਾਰੰਟੀ ਗੱਲਾਂ ਨਾਲ ਨਹੀਂ ਹੈ। ਅੱਜ ਅਸੀਂ ਗੱਲਾਂ ਮਾਰ ਰਹੇ ਹਾਂ, ਲੋਕੀ ਸੋਚਣਗੇ ਗੱਲਾਂ ਮਾਰ ਰਹੇ ਨੇ, ਬਹੁਤ ਆਏ ਬਹੁਤ ਗਏ।
ਬਿੱਲ ਦੇ ਉੱਤੇ ਹੈ।
ਬਿੱਲ ਦੇ ਉੱਤੇ ਪ੍ਰੋਡਕਟ ਦੀ ਫੋਟੋਗ੍ਰਾਫ ਮਿਲੇਗੀ, ਬਿੱਲ ਦੇ ਉੱਤੇ ਪ੍ਰੋਡਕਟ ਦੀ ਫੋਟੋਗ੍ਰਾਫ ਮਿਲੇਗੀ, ਕੱਲ ਨੂੰ ਕੋਈ ਨਹੀਂ ਕਹਿ ਸਕਦਾ ਇਹ ਸਾਡਾ ਨਹੀਂ ਹੈ।
ਯੈਸ, ਫੋਟੋਗ੍ਰਾਫ ਮਿਲੇਗੀ।
ਇਹ ਤਿਉਹਾਰਾਂ ਦੇ ਸੀਜ਼ਨ ਲਈ ਕੀ ਖਾਸ ਲੈ ਕੇ ਆਏ ਜੀ?
ਬਹੁਤ ਸੋਹਣੀਆਂ ਚੀਜ਼ਾਂ, ਜੋ ਜੋ ਚੀਜ਼ਾਂ ਰਖੜੀ ਦੇ ਕਨਸੈਪਟ, ਪੰਜੇਬਾਂ, ਤੁਹਾਡੇ ਬ੍ਰੇਸਲੇਟਸ, ਦੁਨੀਆ ਦੀ ਜਿਹੜੀ ਚੀਜ਼ ਜੁਐਲਰੀ ਦੇ ਵਿੱਚ ਬਣਦੀ ਆ ਸਾਡੇ ਕੋਲ ਅਵੇਲੇਬਲ ਆ।
ਤੇ ਸਰ, ਜੇ ਕਿਸੇ ਨੇ ਲੈਣਾ ਹੋਣ, ਕਿੱਥੇ ਆਉਣ, ਐਡਰੈਸ ਆਪਣਾ?
ਜ਼ਰਕ ਪ੍ਰਾਈਵੇਟ ਲਿਮਟਿਡ, Cemetery Road, opposite Bharat Petroleum, near Fountain Chowk, Ludhiana.
Ludhiana
ਕੀ ਮੈਸੇਜ ਲੁਧਿਆਣਾ ਦੇ ਲੋਕਾਂ ਨੂੰ, ਇਨਵਾਈਟ ਕਿੱਦਾਂ ਕਰ?
ਨਵੀਂ ਚੀਜ਼ ਲੈ ਕੇ ਆ ਰਹੇ ਹਾਂ, ਤੁਸੀਂ ਲੇਟ ਹੋ।
ਇੱਕੋ ਹੀ ਮਿਸ਼ਨ ਹੈ, ਇੱਕੋ ਹੀ ਮਿਸ਼ਨ ਹੈ, ਹਰ ਘਰ ਸੋਨਾ। ਹਰ ਘਰ ਸੋਨਾ ਮੀਨਸ ਹਰ ਘਰ ਸੋਨਾ, ਛੋਟਾ ਇਨਸਾਨ ਵੀ ਵੱਡਾ ਇਨਸਾਨ ਵੀ।
ਵੱਡਾ ਇਨਸਾਨ ਵੀ।
ਆਪਾਂ ਸੇਫ ਹੋ ਕੇ ਚੱਲੀਏ, ਬੈਟਰ ਪ੍ਰੋਡਕਟ ਪਾਈਏ, ਅਫੋਰਡੇਬਲ ਕਰੀਏ ਸੋਨੇ ਨੂੰ, ਇਹ ਸਾਡਾ ਮਿਸ਼ਨ ਹੈ।
ਮੈਂ ਅੱਜ ਸਟੋਰ ਦੀ ਓਪਨਿੰਗ ਤੇ ਆਇਆ। ਮੇਰਾ ਨਾਮ ਵਿਕਾਸ ਜੈਨ ਹੈ। ਮੈਨੂੰ ਬਹੁਤ ਅੱਛਾ ਕਨਸੈਪਟ ਲੱਗਿਆ ਜਿਹੜਾ ਭਾਈ ਸਾਹਿਬ ਕਨਸੈਪਟ ਲੈ ਕੇ ਆਏ ਹੈ ਆਪਣੇ ਲੁਧਿਆਣੇ ਦੇ ਵਿੱਚ। ਆਪਾਂ ਆਰਟੀਫਿਸ਼ੀਅਲ ਜਵੈਲਰੀਆਂ ਬਹੁਤ ਲਿੱਤੀਆਂ, ਬਟ ਜਿਸ ਕੋਸਟ ਦੇ ਵਿੱਚ ਸਾਨੂੰ ਅੱਜ ਜੋ ਸਾਡੀ ਫੈਮਿਲੀ ਵਾਸਤੇ ਗਿਫਟਸ ਲਗਾ ਲਓ ਜਾਂ ਕੋਈ ਆਰਨਾਮੈਂਟ ਲਗਾ ਲਓ ਜਾਂ ਕੋਈ ਵੀ ਜਵੈਲਰੀ ਲਗਾ ਲਓ, ਉਹ ਬਹੁਤ ਹੀ ਅੱਛੀ ਰੇਂਜ ਹੈ। ਮੈਂ ਖੁਦ ਪ੍ਰੋਡਕਟ ਲਿੱਤੇ ਹੈ ਭਾਈ ਸਾਹਿਬ ਤੋਂ ਤੇ ਮੈਨੂੰ ਬਹੁਤ ਅੱਛਾ ਫੀਲ ਹੋਇਆ ਹੈ ਔਰ ਜੋ ਰੇਂਜ ਹੈ ਔਰ ਜੋ ਕੁਆਲਿਟੀ ਹੈ, ਉਹ ਬਹੁਤ ਵਧੀਆ ਹੈ, ਬਹੁਤ ਅੱਛੀ ਲੱਗੀ।
ਔਰ ਲੱਗਿਆ ਸਰ ਜਿਵੇਂ ਸੋਨਾ ਬਹੁਤ ਮਹਿੰਗਾ, ਅਫੋਰਡੇਬਲ ਨਹੀਂ ਸੀਗਾ।
ਸਰ, ਲਿੱਤਾ ਹੀ ਸੋਨਾ ਹੈ। ਅਗਰ ਤੁਸੀਂ ਕੋਈ ਚੀਜ਼ ਪਰਚੇਸ ਕਰੋਗੇ, ਤੁਹਾਨੂੰ ਆਰਟੀਫਿਸ਼ੀਅਲ,
ਹੁਣ ਕਸਟਮਰ ਸਹੀ ਟਰੈਕ ਤੇ ਹੈ।
ਅਗਰ ਤੁਸੀਂ ਕੋਈ ਚੀਜ਼ ਲੈਂਦੇ ਹੋ, ਤੁਹਾਡਾ ਮਾਈਂਡ ਮਾਈਂਡ ਅਗਰ ਤੁਸੀਂ ਦੇਖ ਰਹੇ ਹੋ ਤਾਂ ਤੁਹਾਨੂੰ ਆਰਟੀਫਿਸ਼ੀਅਲ ਲੱਗ ਰਿਹਾ ਹੈ, ਬਟ ਅਗਰ ਤੁਸੀਂ ਵੀਅਰ ਕਰੋਗੇ, ਤੁਹਾਨੂੰ ਕੋਈ ਐਦਾਂ ਫੀਲ ਨਹੀਂ ਹੋਣਾ।
ਡਿਜ਼ਾਈਨ ਸਰ ਕਿੱਦਾਂ ਦੇ ਲੱਗੇ ਜੀ?
ਡਿਜ਼ਾਈਨ ਸਰ, ਮੈਂ ਕਹਿ ਰਿਹਾ, ਬਿਲਕੁਲ ਗੋਲਡ ਹੀ ਲਿੱਤਾ ਆਪਾਂ, ਕੋਈ ਆਰਟੀਫਿਸ਼ੀਅਲ ਲਿੱਤੀ ਨਹੀਂ, ਚੀਜ਼ ਨਹੀਂ ਲਿੱਤੀ। ਬਹੁਤ ਨਾਈਸ ਪ੍ਰੋਡਕਟ ਹੈ, ਬਹੁਤ ਨਾਈਸ ਰੇਂਜ ਹੈ ਤੇ
ਸਰ, ਸੁਨਿਆਰੇ ਦਾ ਨਾ ਕੰਮ ਵਿਸ਼ਵਾਸ ਵਾਲਾ ਹੈ, ਆਪਾਂ ਸਾਰੇ ਜਾਣਦੇ ਹਾਂ, ਪੂਰੀ ਦੁਨੀਆ ਜਾਣਦੀ ਹੈ। ਆਪਣੇ ਫੈਮਿਲੀ ਜਵੈਲਰ ਸਭ ਦੇ ਨੇ। ਆਪਾਂ ਕਦੀ ਉਹਨਾਂ ਦੇ ਕੋਲ ਬਹਿ ਕੇ ਕਦੀ ਵੀ ਪ੍ਰੋਡਕਟ ਲੈਣ ਤੋਂ ਬਾਅਦ ਆ ਨਹੀਂ ਕਹਿੰਦੇ, ਭਾਈ ਸਾਹਿਬ ਮਸ਼ੀਨ 'ਚ ਚੈੱਕ ਕਰਾ ਦਿਓ।
ਚੈੱਕ ਕਰਾ ਲਓ।
ਅੱਜ ਅਸੀਂ ਪਹਿਲਾ ਦਿਨ ਹੈ ਸਾਡਾ, ਹਲਕਾ ਜਿਹਾ ਕੈਮਰਾ ਘੁਮਾ ਦਿਓ, ਦੁਨੀਆ ਦਾ ਵਿਸ਼ਵਾਸ ਦਿਖਾਓ ਜਨਤਾ ਨੂੰ। ਹਲਕਾ ਜਿਹਾ ਕੈਮਰਾ ਘੁਮਾ ਦਿਓ, ਮੈਂ ਰਿਕੁਐਸਟ ਕਰ ਰਿਹਾ, ਥੋੜਾ ਜਿਹਾ ਮੂਵ ਕਰੋ ਪਲੀਜ਼। ਤੁਸੀਂ ਦੇਖ ਸਕਦੇ ਹੋ, ਜੇ ਇੱਥੇ ਕੋਈ ਚੀਜ਼ ਹੋ ਰਹੀ ਹੈ, ਕਸਟਮਰ ਦਾ ਟਰਸਟ ਬਿਲਡ ਹੋ ਰਿਹਾ, ਤਾਂ ਹੀ ਵਾਕਿੰਗ ਚੱਲ ਰਹੀ ਹੈ। ਇਹ ਕੰਮ ਗੱਲਾਂ ਨਾਲ ਨਹੀਂ ਹੋ ਰਿਹਾ, ਪ੍ਰੋਪਰ ਤਰੀਕੇ ਨਾਲ ਇੱਕ ਸਿਸਟਮ ਬਣਿਆ, ਕੰਮ ਕੀਤਾ ਜਾ ਰਿਹਾ ਹੈ, ਕਸਟਮਰ ਸੈਟੀਸਫਾਈ ਹੋ ਕੇ ਜਾ ਰਿਹਾ ਤੇ ਕਸਟਮਰ ਨੇ ਵਾਪਸ ਵੀ ਸਾਡੇ ਕੋਲ ਹੀ ਆਣਾ। ਸਮਝਦੇ ਹੋ? ਕਸਟਮਰ ਸਾਡਾ ਭਗਵਾਨ ਹੈ, ਉਹ ਤੁਹਾਨੂੰ ਲਾਈਵ ਰਿਵਿਊ ਦੇ ਰਿਹਾ ਹੈ। ਅੱਗੇ ਤੁਸੀਂ ਸਾਰੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਪਲੀਜ਼, ਮੋਸਟ welcome. ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਤੇ ਬਹੁਤ ਅਫੋਰਡੇਬਲ ਪ੍ਰਾਈਸਿਸ।